ਰਤ ਪੀਵੈ ਮਾਨਸਾ, ਤਿਨ ਕੀਓ ਨਿਰਮਲ ਚੀਤ। ਹੁਣ ਜਿਹੜੇ ਲੋਕਾਂ ਦੀ ਰਤ ਪੀ ਜਾਂਦੇ, ਲਹੂ ਪੀ ਜਾਂਦੇ ਲੋਕਾਂ, ਜੋ ਰਤ ਪੀਵੇ ਮਾਨਸਾ, ਮਾਨਸ ਖਾਣੇ ਕਰੇ ਨਿਵਾਜ। ਜਿਹੜੇ ਲੋਕਾਂ ਦੀ ਰਤ ਪੀ ਜਾਂਦੇ। ਆਪਾਂ ਇੱਕ ਸਾਖੀ ਸੁਣਦੇ ਹਾਂ, ਗੁਰੂ ਨਾਨਕ ਪਾਤਸ਼ਾਹ ਜੀ ਗਏ ਭਾਈ ਲਾਲੋ ਦੇ ਘਰ, ਮਲਕ ਭਾਗੋ ਬ੍ਰਹਮ ਭੋਜ ਕਰ ਰਿਹਾ ਤੇ ਉੱਥੇ ਹੁਣ ਸਤਿਗੁਰੂ ਮਹਾਰਾਜ ਉਹਦੇ ਬਾਰ-ਬਾਰ ਕਹਿਣ ਤੇ ਪਹੁੰਚਦੇ ਆ। ਤੇ ਇੱਕ ਸਾਡੇ ਫਿਰ ਲੋਕਾਂ ਨੇ ਫੋਟੋ ਬਣਾ ਦਿੱਤੀ ਵੀ ਇੱਕ ਰੋਟੀ ਦੇ ਵਿੱਚੋਂ ਦੁੱਧ ਨਿਕਲਦਾ, ਪੂੜੀ ਦੇ ਵਿੱਚੋਂ ਖੂਨ ਨਿਕਲਦਾ, ਨਹੀਂ ਹੋ ਸਕਦਾ। ਗੁਰੂ ਸਾਹਿਬ ਨੇ ਉਹਨੂੰ ਪ੍ਰਤੱਖ ਦੱਸ ਦਿੱਤਾ ਵੀ ਤੇਰੇ ਜਿਹੜੀਆਂ ਪੂੜੀਆਂ ਹਨ, ਜਿਹੜੇ ਜਿਹੜੇ ਮਾਲ ਪੂੜੇ ਆ, ਇਹਦੇ ਵਿੱਚ ਲੋਕਾਂ ਦੀ ਰਤ ਹੈ, ਲੋਕਾਂ ਦਾ ਖੂਨ ਹੈ। ਲੋਕਾਂ ਨੂੰ ਲੁੱਟ ਕੇ, ਹਰਾਮ ਦਾ ਕਰਕੇ, ਕਮਾਈ ਕਰਕੇ ਤੂੰ ਕਰ ਰਿਹਾ। ਇਹ ਹੁਣ ਉਪਦੇਸ਼ ਸਾਧ ਸੰਗਤ ਜੀ ਉਹਦੇ ਵਾਸਤੇ ਨਹੀਂ, ਇਹ ਸਾਰਿਆਂ ਵਾਸਤੇ ਆ। ਜੇ ਕੋਈ ਦੋ ਨੰਬਰ ਦੇ ਕੰਮ ਕਰਕੇ ਲੰਗਰ ਲਾ ਵੀ ਦਿੰਦਾ ਤੇ ਗੁਰੂ ਨਾਨਕ ਦਾ ਉਪਦੇਸ਼ ਸਾਡੇ ਵਾਸਤੇ ਵੀ ਉਹੀ ਹੈ, ਉਹ ਸਿੱਖ ਵਾਸਤੇ ਵੀ ਉਹੀ ਹੈ, ਜਿਹੜਾ ਕਿਸੇ ਦਾ ਲਹੂ ਪੀ ਕੇ, ਕਿਸੇ ਨੂੰ ਮਾਰ ਕੇ, ਹਰਾਮ ਦਾ ਕਮਾ ਕੇ, ਲੰਗਰ ਲਾ ਕੇ ਵਾਹ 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 ਕਰਾ ਕੇ ਸਕਦਾ, ਤੇ ਉਹ ਵੀ ਉਸੇ ਮਲਕ ਭਾਗੋ ਦੀ ਲਾਈਨ ਵਿੱਚ ਹੈ।